ਸਾਰੇ ਦੋਸਤਾਂ ਮਿੱਤਰਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸਰਬਜੀਤ ਸਿੰਘ ਅੱਜ ਤੁਹਾਨੂੰ ਸਾਡੇ ਸਮਾਜ ਦੇ ਵਿੱਚ ਜਿਹੜੇ ਲੋਕ ਵਹਿਮਾਂ ਭਰਮਾਂ ਵਿੱਚ ਪਏ ਹੋਏ ਨੇ, ਉਹ ਜਿੱਥੇ ਖੁਦ ਵਹਿਮਾਂ ਭਰਮਾਂ ਵਿੱਚ ਪਏ ਹੋਏ ਨੇ, ਉੱਥੇ ਦੁਨੀਆ ਦੇ ਦੂਜੇ ਲੋਕਾਂ ਨੂੰ ਵੀ ਵਹਿਮਾਂ ਭਰਮਾਂ ਵਿੱਚ ਪਾਉਂਦੇ ਨੇ। ਜਿਸ ਤਰ੍ਹਾਂ ਅੱਜ ਕੱਲ੍ਹ ਅਕਸਰ ਹੀ ਦੇਖਿਆ ਜਾਂਦਾ, ਜਦੋਂ ਅਸੀਂ ਚੌਂਕਾਂ ਚੌਰਾਹਿਆਂ ਵਿੱਚ ਦੀ ਗੁਜ਼ਰਦੇ ਹਾਂ ਤੇ ਸਾਨੂੰ ਜਗ੍ਹਾ ਜਗ੍ਹਾ ਦਿਨ ਵਾਰਾਂ ਦੇ ਅਨੁਸਾਰ ਟੂਣੇ ਕੀਤੇ ਮਿਲਦੇ ਨੇ, ਢਾਲੇ ਕੀਤੇ ਮਿਲਦੇ ਨੇ। ਇਵੇਂ ਹੀ ਕੁਝ ਦਿਨ ਪਹਿਲਾਂ ਮੈਨੂੰ ਇੱਕ ਟੂਣਾ ਕੀਤਾ ਹੋਇਆ ਮਿਲਿਆ ਸੀ, ਜਿਹੜਾ ਮੈਂ ਚੱਕ ਕੇ ਆਪਦੇ ਬੈਗ ਵਿੱਚ ਪਾ ਲਿਆ ਸੀ ਤੇ ਮੈਂ ਸੋਚਦਾ ਸੀ ਇਹਦੇ ਬਾਰੇ ਵਿਸਥਾਰ ਵਿੱਚ ਵੀਡੀਓ ਪਾਈ ਜਾਵੇ। ਮੈਂ ਆਪਣੇ ਦੋਸਤ ਨੂੰ ਦਿਖਾ ਕਹਿਣਾ ਚਾਹਾਂਗਾ ਵੀ ਇੱਧਰ ਦਿਖਾਵੇ। ਜਿਵੇਂ ਇੱਕ ਇਹਦੇ ਵਿੱਚ ਨਾਰੀਅਲ ਸੀਗਾ, ਤੇਲ ਸੀਗਾ, ਆ ਸਰ੍ਹੋਂ ਦਾ ਤੇਲ ਸੀਗਾ, ਇੱਕ ਆ ਸੰਦੂਰ ਦੀ ਪੁੜੀ ਸੀਗੀ, ਇਹ ਬਿੰਦੀਆਂ ਸੀਗੀਆਂ ਤੇ ਇਸੇ ਤਰ੍ਹਾਂ ਜਿੰਦਰਾ ਸੀਗਾ ਤੇ ਇੱਕ ਆ ਜਿਹੜੇ ਪੇਜ ਬੰਨ੍ਹੇ ਹੋਏ ਨੇ। ਇਹਦੇ ਬਾਰੇ ਥੋੜ੍ਹਾ ਜਿਹਾ ਦੱਸ ਦੇਵਾਂ ਵੀ ਅਕਸਰ ਹੀ ਇਹ ਚੌਂਕਾਂ ਦੇ ਵਿੱਚ ਜਿਹੜੇ ਜਿੰਦਰੇ ਪਏ ਮਿਲਦੇ ਨੇ, ਇਸ ਦਾ ਮਕਸਦ ਇਹ ਹੁੰਦਾ, ਕੁਝ ਤਾਂਤਰਿਕ ਲੋਕ ਲੋਕਾਂ ਨੂੰ ਵਹਿਮਾਂ ਵਿੱਚ ਪਾ ਦਿੰਦੇ ਨੇ ਵੀ ਤੁਸੀਂ ਜੇ ਤੁਹਾਡੀ ਸ਼ਾਦੀ ਨਹੀਂ ਹੁੰਦੀ ਜਾਂ ਤੁਹਾਡੀ ਕਿਸਮਤ ਕਿਸੇ ਨੇ ਬੰਨ੍ਹੀ ਹੋਈ ਆ, ਤੁਸੀਂ ਜਿੰਦਰਾ ਸੁੱਟ ਦਿਓ ਚੌਂਕ ਦੇ ਵਿੱਚ ਤੇ ਉਹਦੇ ਨਾਲ ਕੀ ਹੁੰਦਾ ਹੈਗਾ ਵੀ ਜਦੋਂ ਅਗਲਾ ਜਿੰਦਰਾ ਖੋਲੂਗਾ ਤਾਂ ਤੁਹਾਡੀ ਬੰਦ ਕਿਸਮਤ ਦਾ ਤਾਲਾ ਖੁੱਲ੍ਹ ਜਾਵੇਗਾ। ਇਹ ਬਹੁਤ ਵੱਡਾ ਵਹਿਮ ਹੈਗਾ। ਇਹ ਜਿੰਦਰਾ ਵੀ ਮੈਂ ਆਪਦੇ ਕੋਲ ਰੱਖ ਲਿਆ, ਘਰੇ ਲਾਵਾਂਗੇ ਇਹਨੂੰ। ਇਸੇ ਤਰੀਕੇ ਦੇ ਨਾਲ ਆ ਸੰਧੂਰ ਆ, ਬਿੰਦੀਆਂ ਹੈਗੀਆਂ, ਨਾਰੀਅਲ ਹੈਗਾ, ਇਹਨੂੰ ਮੈਂ ਖਾਵਾਂਗਾ ਵੀ। ਇਸੇ ਤਰੀਕੇ ਦੇ ਨਾਲ ਆ ਖੰਮਣੀ ਬੰਨ੍ਹੀ ਹੋਈ ਹੈ, ਇਹਦੇ ਵਿੱਚ ਹਾਂ ਇਹਦੇ ਵਿੱਚ ਆ ਤਵੀਤ ਲਿਖੇ ਹੋਏ ਨੇ, ਜਿਨ੍ਹਾਂ ਨੂੰ ਤਵੀਤ ਕਿਹਾ ਜਾਂਦਾ। ਤੇ ਸਾਡੇ ਸਮਾਜ ਦੇ ਵਿੱਚ ਅਕਸਰ ਪਾਇਆ ਜਾਂਦਾ ਵੀ ਜੇ ਕਿਸੇ ਨੂੰ ਤਵੀਤ ਘੋਲ ਕੇ ਪਿਆ ਦੇਣ, ਜਿਵੇਂ ਤਾਂਤਰਿਕ ਲੋਕ ਦੇ ਦਿੰਦੇ ਨੇ, ਕੋਈ ਤੇਰੇ ਵੱਸ ਵਿੱਚ ਹੋ ਜਾਊਗਾ, ਕਿਸੇ ਦਾ ਨੁਕਸਾਨ ਹੋ ਜਾਊਗਾ। ਮੈਂ ਇੱਥੇ ਇਹ ਗੱਲ ਦੱਸਣਾ ਚਾਹੁੰਦਾ ਵੀ ਇਹ ਤਵੀਤ ਨੁਕਸਾਨ ਕਦੋਂ ਪਹੁੰਚਾਉਂਦੇ ਨੇ, ਇਹ ਜਾਣਕਾਰੀ ਦੇਣਾ ਚਾਹੁੰਦਾ। ਇਹ ਤਵੀਤ ਨੁਕਸਾਨ ਉਦੋਂ ਪਹੁੰਚਾਉਂਦੇ ਨੇ ਜਦੋਂ ਕੁਝ ਅਖੌਤੀ ਤਾਂਤਰਿਕ ਲੋਕ ਇਹਨਾਂ ਤਵੀਤਾਂ ਨੂੰ ਲਿਖਣ ਲੱਗਿਆਂ ਕੁਝ ਅਜਿਹੇ ਰਸਾਇਣ ਵਰਤਦੇ ਨੇ ਜਿਨ੍ਹਾਂ ਦੇ ਨਾਲ ਉਹ ਜ਼ਹਿਰ ਜਿਹੜੇ ਰਸਾਇਣ ਹੁੰਦੇ ਆ ਸਲੋ ਪੁਆਇਜ਼ਨ ਵਰਗੇ ਹੁੰਦੇ ਆ, ਜਿਹੜੇ ਬੰਦੇ ਨੂੰ ਅੰਦਰੋਂ ਅੰਦਰੀ ਨੁਕਸਾਨ ਪਹੁੰਚਾਉਂਦੇ ਆ। ਮੈਂ ਇੱਥੇ ਇਹ ਗੱਲ ਕਹਿਣਾ ਚਾਹੁੰਦਾ ਵੀ ਕਾਪੀ ਵੀ ਮੇਰੀ ਹੋਊਗੀ, ਪੈਨ ਵੀ ਮੇਰਾ ਹੋਊਗਾ। ਜੋ ਵੀ ਤਾਂਤਰਿਕ ਹੈਗਾ, ਜਿੰਨੇ ਮਰਜ਼ੀ ਤਵੀਤ ਲਿਖੀ ਜਾਵੇ, ਮੈਂ ਘੋਲ ਘੋਲ ਪੀ ਜਾਊਂਗਾ, ਮੈਂ ਆਪਦਾ ਜ਼ਿੰਮੇਵਾਰ ਆਪ ਹੋਵਾਂਗਾ। ਪਰ ਇਹ ਨੁਕਸਾਨ ਉਦੋਂ ਪਹੁੰਚਾਉਂਦਾ ਜਦੋਂ ਅਖੌਤੀ ਤਾਂਤਰਿਕ ਲੋਕ ਇਹਨਾਂ ਨੂੰ ਲਿਖਣ ਲੱਗਿਆਂ ਇਹਨਾਂ ਨੂੰ ਰਸਾਇਣਾਂ ਦੇ ਨਾਲ ਲਿਖਦੇ ਨੇ। ਉਹ ਰਸਾਇਣ ਜਦੋਂ ਘੋਲ ਕੇ ਦੂਸਰੇ ਬੰਦੇ ਨੂੰ ਪਿਲਾਏ ਜਾਂਦੇ ਨੇ, ਤਾਂ ਉਦੋਂ ਉਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਨੇ। ਸਰੀਰਕ ਤੌਰ ਤੇ ਬੰਦਾ ਹੌਲੀ ਹੌਲੀ ਅੰਦਰੋਂ ਰਹਿ ਜਾਂਦਾ, ਸਲੋ ਪੁਆਇਜ਼ਨ ਦਾ ਕੰਮ ਕਰਦੇ ਨੇ। ਉਹਨਾਂ ਰਸਾਇਣਾਂ ਦਾ ਨਾਮ ਮੈਂ ਤਾਂ ਨਹੀਂ ਦੱਸ ਰਿਹਾ ਵੀ ਤਾਂ ਕਿ ਕੋਈ ਹੋਰ ਕਿਸੇ ਦਾ ਕੋਈ ਨੁਕਸਾਨ ਨਾ ਪਹੁੰਚਾ ਸਕੇ। ਇਸੇ ਤਰੀਕੇ ਦੇ ਨਾਲ ਆਮ ਤੌਰ ਤੇ ਬਾਬਿਆਂ ਕੋਲੇ ਜਾਂਦੇ ਨੇ ਜਦੋਂ ਲੋਕ ਤੇ ਕਹਿੰਦੇ ਨੇ ਵੀ ਮੈਨੂੰ ਕਿਸੇ ਨੇ ਤਵੀਤ ਖਵਾਤੇ ਜੀ, ਤਵੀਤ ਪਿਲਾਤੇ ਜੀ, ਤੇ ਬਾਬੇ ਕਹਿੰਦੇ ਨੇ ਅਸੀਂ ਤੁਹਾਡੇ ਵਿੱਚੋਂ ਤਵੀਤ ਕੱਢ ਦੇਵਾਂਗੇ। ਉਹ ਦੋ ਚਾਰ ਲੈਚੀਆਂ ਚੱਬਣ ਨੂੰ ਦਿੰਦੇ ਨੇ, ਲੌਂਗ ਚੱਬਣ ਨੂੰ ਦਿੰਦੇ ਨੇ ਜਾਂ ਮੰਤਰ ਮਾਰਦੇ ਨੇ ਤੇ ਉਹਨਾਂ ਨੂੰ ਕੀ ਕਰਦੇ ਨੇ ਕਿ ਕੋਰਾ ਕਾਗਜ਼ ਇਸ ਤਰ੍ਹਾਂ ਕਾਪੀ ਦਾ ਦਿਖਾ ਦਿੰਦੇ ਨੇ ਤੇ ਉਹ ਜਦੋਂ ਇਹ ਨੰਗੀ ਅੱਖ ਦੇ ਨਾਲ ਇਹਦੇ ਤੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ, ਜਦ ਕਿ ਉਹਨਾਂ ਨੇ ਇਹਦੇ ਉੱਪਰ ਉਹ ਪਹਿਲਾਂ ਹੀ ਤਵੀਤ ਨੁਮਾ ਇਬਾਰਤ ਲਿਖੀ ਹੁੰਦੀ ਹੈ ਨਿੰਬੂ ਦੇ ਸੱਤ ਦੇ ਨਾਲ, ਰਸ ਦੇ ਨਾਲ ਜਾਂ ਅੱਕ ਦੇ ਦੁੱਧ ਨਾਲ, ਜਿਹੜਾ ਨੰਗੀ ਅੱਖ ਨਾਲ ਕਿਸੇ ਨੂੰ ਵੀ ਦਿਖਾਈ ਨਹੀਂ ਦਿੰਦਾ। ਉਹ ਕੀ ਕਰਦੇ ਨੇ, ਜਦੋਂ ਲੈਚੀਆਂ ਚੱਬਣ ਲਈ ਕਹਿੰਦੇ ਨੇ ਤੇ ਉਸ ਤੋਂ ਬਾਅਦ ਉਹਦੇ ਮੰਤਰ ਮਾਰਦੇ ਨੇ ਤੇ ਕਹਿੰਦੇ ਨੇ ਲੈਚੀਆਂ ਇਹਦੇ ਉੱਪਰ ਰੱਖ ਦੇ। ਤੇ ਉਸ ਤੋਂ ਬਾਅਦ ਮੈਂ ਤੁਹਾਨੂੰ ਕਰਕੇ ਦਿਖਾਉਣਾ, ਜਦੋਂ ਇਹਨਾਂ ਨੂੰ ਸੇਕ ਦੇ ਨੇੜੇ ਕੀਤਾ ਜਾਂਦਾ ਤਾਂ ਜਿਹੜੀ ਉਹ ਇਬਾਰਤ ਲਿਖੀ ਹੁੰਦੀ ਆ ਤਵੀਤ ਨੁਮਾ, ਪਹਿਲਾਂ ਉਹਨਾਂ ਨੇ ਖੁਦ ਲਿਖ ਕੇ ਰੱਖੀ ਹੁੰਦੀ ਆ, ਉਹ ਸੇਕ ਦੇ ਨੇੜੇ ਕਰਨ ਦੇ ਨਾਲ ਸਾਹਮਣੇ ਆ ਜਾਂਦੀ ਹੈ ਤੇ ਲੋਕਾਂ ਨੂੰ ਇਹ ਲੱਗਦਾ ਵੀ ਹਾਂ ਹਾਂ ਮੇਰੇ ਤਵੀਤ ਆ ਜਿਹੜੇ ਉਹ ਬਾਹਰ ਨਿਕਲ ਗਏ ਨੇ। ਮੈਂ ਤੁਹਾਨੂੰ ਆ ਦਿਖਾ ਰਿਹਾ, ਧਿਆਨ ਨਾਲ ਦੇਖਿਆ ਜੋ ਇਹਦੇ ਉੱਪਰ ਮੈਂ ਪਹਿਲਾਂ ਹੀ ਨਿੰਬੂ ਦੇ ਸੱਤ ਦੇ ਨਾਲ ਲਿਖ ਕੇ ਲੈ ਕੇ ਆਇਆ ਅੱਖਰ। ਜਦੋਂ ਅਸੀਂ ਸੇਕ ਦੇ ਨੇੜੇ ਕਰਾਂਗੇ ਅੱਗ ਪੈ ਜੂਗੀ, ਤੇ ਪਰ ਧਿਆਨ ਰੱਖਿਆ ਜੋ ਇਹ ਉੱਭਰ ਆਉਣਗੇ, ਇਹਦੇ ਉੱਪਰ ਇਹਦੇ ਉੱਪਰ ਜਿਹੜੇ ਅੱਖਰ ਹੈ ਉਹ ਉੱਭਰ ਆਉਣਗੇ। ਆ ਦੇਖ ਰਹੇ ਹੋਵੋਗੇ ਤੁਸੀਂ, ਕੈਮਰਾਮੈਨ ਦੋਸਤ ਨੂੰ ਕਹਾਂਗਾ ਰਣਜੀਤ ਨੂੰ ਵੀ ਦਿਖਾਵੇ। ਆ ਦੇਖੋ, ਤੁਸੀਂ ਦੇਖ ਰਹੇ ਹੋ ਇਹ ਅੱਖਰ ਉੱਭਰਨੇ ਸ਼ੁਰੂ ਹੋ ਗਏ ਨੇ ਜਿਹੜੇ ਆ ਤਵੀਤ ਨੁਮਾ ਅੱਖਰ ਪਹਿਲਾਂ ਹੀ ਲਿਖੇ ਹੋਏ ਸੀ ਮੇਰੇ ਨਿੰਬੂ ਦੇ ਰਸ ਦੇ ਨਾਲ। ਆਹ ਦੇਖੋ, ਇਹ ਤਵੀਤ ਉਸੇ ਤਰੀਕੇ ਦੇ ਨਾਲ ਉੱਪਰ ਉੱਭਰ ਰਹੇ ਨੇ, ਅੱਖਰ ਦਿਖਾਈ ਦੇ ਰਹੇ ਨੇ। ਜਿਹੜਾ ਡਰ ਦਾ ਕਾਰੋਬਾਰ ਹੈ ਇਸ ਤਰ੍ਹਾਂ ਚਲਾਇਆ ਜਾਂਦਾ ਹੈਗਾ, ਤੁਸੀਂ ਦੇਖ ਲਏ ਹੋਣੇ ਆ। ਇਹ ਇਸੇ ਤਰੀਕੇ ਦੇ ਨਾਲ ਡਰ ਦਾ ਕਾਰੋਬਾਰ ਚਲਾਇਆ ਜਾਂਦਾ। ਮੈਂ ਇੱਕ ਹੋਰ ਲੈ ਕੇ ਲੈ ਕੇ ਆਇਆ ਸੀ, ਉਸੇ ਤਰੀਕੇ ਦੇ ਨਾਲ ਇਹਨੂੰ ਦਿਖਾਉਣਾ ਚਾਹੁੰਦਾ ਮੈਂ। ਕਿਰਪਾ ਕਰਕੇ ਕਦੇ ਵੀ ਇਹਨਾਂ ਪਖੰਡੀਆਂ ਦੇ ਮਗਰ ਨਾ ਲੱਗੋ, ਆਪਣੇ ਘਰ ਨਾ ਲਟਾਓ। ਇਹ ਸਾਰੀਆਂ ਚੀਜ਼ਾਂ ਡਰ ਦਾ ਕਾਰੋਬਾਰ ਆ। ਦੇਖ ਰਹੇ ਹੋ ਤੁਸੀਂ, ਉਸੇ ਤਰੀਕੇ ਦੇ ਨਾਲ ਅੱਖਰ ਉੱਭਰ ਰਹੇ ਨੇ ਜੋ ਮੇਰੇ ਪਹਿਲਾਂ ਲਿਖੇ ਹੋਏ ਸੀ। ਇਹ ਤਵੀਤ ਨੁਮਾ ਅੱਖਰ ਦੇਖਣ ਵਾਲੇ ਨੂੰ ਇਸ ਤਰ੍ਹਾਂ ਲੱਗਦਾ ਹੈਗਾ ਜਿਵੇਂ ਸਾਡੇ ਜਿਹੜੇ ਅੰਦਰ ਤਵੀਤ ਸੀ ਕਿਸੇ ਨੇ ਸਾਨੂੰ ਘੋਲ ਕੇ ਪਿਆਏ ਹੋਏ, ਉਹ ਬਾਹਰ ਆ ਗਏ ਆ। ਸੋ ਮੈਂ ਇਸੇ ਤਰੀਕੇ ਦੇ ਨਾਲ ਦੱਸਣਾ ਚਾਹੁੰਦਾ, ਬਹੁਤੇ ਲੋਕ ਕੀ ਕਰਦੇ ਨੇ, ਕਹਿ ਦਿੰਦੇ ਨੇ ਸਾਨੂੰ ਮਸਾਨ ਖਵਾਏ ਹੋਏ ਨੇ, ਮਰੇ ਬੰਦੇ ਦੀਆਂ ਹੱਡੀਆਂ ਖਵਾਈਆਂ ਹੋਈਆਂ। ਉਹ ਕੱਢਣ ਲਈ ਕੀ ਕਰਦੇ ਨੇ, ਇੱਕ ਸਿਲਵਰ ਦੀ ਕੌਲੀ ਵਰਤਦੇ ਨੇ। ਮੈਂ ਸਿਲਵਰ ਸ਼ਬਦ ਖਾਸ ਤੌਰ ਤੇ ਵਰਤ ਰਿਹਾ। ਤੁਸੀਂ ਉਹਨਾਂ ਨੂੰ ਕਹਿ ਦਿਓ ਵੀ ਜੇ ਮਸਾਨ ਕੱਢਣੇ ਨੇ, ਉਹਦੇ ਅੰਦਰੋਂ ਪਹਿਲਾਂ ਕੈਮੀਕਲ ਲਾ ਦਿੰਦੇ ਨੇ। ਉਹ ਕੈਮੀਕਲ ਜਦੋਂ ਅੰਦਰ ਰਚ ਜਾਂਦਾ, ਸਾਨੂੰ ਕਹਿ ਦਿੰਦੇ ਨੇ ਇਹਨੂੰ ਧੋ ਲਓ, ਮਾਂਜ ਲਓ।
ਅਸੀਂ ਉਹਨੂੰ ਧੋ ਮਾਂਜ ਲੈਂਦੇ ਆ ਚਾਰ ਪੰਜ ਵਾਰ, ਪਰ ਉਹ ਕੈਮੀਕਲ ਉਹਦੇ ਅੰਦਰ ਵੜ ਚੁੱਕਿਆ ਹੁੰਦਾ। ਜਦੋਂ ਉਹ ਕੌਲੀ ਹੈਗੀ ਆ ਠੰਡੀ ਹੁੰਦੀ ਆ ਬਿਲਕੁਲ, ਤੇ ਇੱਕ ਡੇਢ ਮਿੰਟ ਬਾਅਦ ਉਹ ਕੈਮੀਕਲ ਰਿਐਕਸ਼ਨ ਦਿਖਾਉਂਦਾ ਜਦੋਂ ਸਿਲਵਰ ਧਾਤ ਦੇ ਨਾਲ, ਤੇ ਉਹ ਗਰਮ ਹੋ ਜਾਂਦਾ ਹੈਗਾ ਤੇ ਹੌਲੀ ਹੌਲੀ ਉਹਦੇ ਵਿੱਚੋਂ ਰਾਖ ਨੁਮਾ ਜਿਹੜਾ ਪਾਊਡਰ ਆ, ਉਹ ਸਿਲਵਰ ਹੈਗੀ, ਰਾਖ ਦੇ ਰੂਪ ਵਿੱਚ ਉਹ ਡਿੱਗਣਾ ਸ਼ੁਰੂ ਹੋ ਜਾਂਦਾ ਤੇ ਬੰਦੇ ਨੂੰ ਐ ਲੱਗਦਾ ਮੇਰੇ ਅੰਦਰੋਂ ਮਸਾਨ ਨਿਕਲ ਗਏ। ਜਦ ਕਿ ਤੁਸੀਂ ਉਹਨੂੰ ਕਹਿ ਦਿਓ ਵੀ ਆਹ ਲੈ ਸਟੀਲ ਦੀ ਕੌਲੀ ਲੈ ਲੈ ਜਾਂ ਕਿਸੇ ਹੋਰ ਧਾਤ ਦੀ ਕੌਲੀ ਦੇ ਦਿਓ ਜਾਂ ਬਰਤਨ ਦੇ ਦਿਓ ਵੀ ਇਹਦੇ ਚੋਂ ਕੱਢ ਕੇ ਦਿਖਾ, ਫੇਰ ਮੰਨਾਂਗੇ। ਸੋ ਮੈਂ ਚਾਹਾਂਗਾ ਵੀ ਕਦੇ ਵੀ ਇਹਨਾਂ ਟੂਣਿਆਂ ਤੋਂ ਨਾ ਡਰੋ, ਇਹਨਾਂ ਤਵੀਤਾਂ ਧਾਗਿਆਂ ਤੋਂ ਨਾ ਡਰੋ। ਅਸੀਂ ਇੱਕੀਵੀਂ ਸਦੀ ਵਿੱਚ ਆ ਚੁੱਕੇ ਹਾਂ। ਮੈਂ ਪਿਛਲੇ ਅਠਾਰਾਂ ਸਾਲ ਤੋਂ ਐਜੂਕੇਸ਼ਨ ਦੇ ਕਿੱਤੇ ਨਾਲ ਜੁੜਿਆ ਹੋਇਆ, ਟੀਚਿੰਗ ਲਾਈਨ ਨਾਲ ਜੁੜਿਆ ਹੋਇਆ ਜਾਂ ਮੈਂ ਬਥੇਰੇ ਬੱਚਿਆਂ ਨੂੰ, ਜਿੰਨਿਆਂ ਨੂੰ ਅੱਜ ਤਾਈਂ ਪੜ੍ਹਾਇਆ, ਮਾਣ ਨਾਲ ਕਹਿਣਾ, ਵਹਿਮਾਂ ਭਰਮਾਂ ਦੇ ਵਿੱਚੋਂ ਦੂਰ ਕਰਨ ਦੀ ਕੋਸ਼ਿਸ਼ ਕੀਤੀ ਆ। ਸੋ ਕਿਰਪਾ ਕਰਕੇ ਜੋ ਵੀ ਮੇਰੀ ਇਸ ਵੀਡੀਓ ਨੂੰ ਦੇਖ ਰਿਹਾ, ਅੱਗੇ ਦੀ ਅੱਗੇ ਸ਼ੇਅਰ ਕਰੇ ਤਾਂ ਕਿ ਅਸੀਂ ਇਹਨਾਂ ਵਹਿਮਾਂ ਭਰਮਾਂ ਤੋਂ, ਇਹਨਾਂ ਪਖੰਡੀਆਂ ਤੋਂ ਬਚ ਸਕੀਏ ਤੇ ਆਪਦਾ ਵਧੀਆ ਜੀਵਨ ਜਿਉ ਸਕੀਏ। ਧੰਨਵਾਦ।